ਲੋਹੜੀ ਦਾ ਤਿਉਹਾਰ ਹੈ, ਬੜੀ ਖੁਸ਼ੀ ਦਾ ਤਿਉਹਾਰ ਹੈ। ਰਿਉੜੀਆਂ, ਮੂੰਗਫਲੀਆਂ, ਅੱਗ ਜਾਲੀ ਜਾਂਦੀ ਹੈ, ਸੇਕਿਆ ਜਾਂਦਾ ਹੈ। ਤੇ ਪੁਰਾਣੇ ਸਮੇਂ ਦੇ ਵਿੱਚ ਭੱਠੀਆਂ ਤੇ ਦਾਣੇ ਭੁੰਨੇ ਜਾਂਦੇ ਸੀ। ਤੇ ਕਿਸ ਤਰ੍ਹਾਂ ਦੇਖਦੇ ਹੋ ਪੁਰਾਣੇ ਸਮੇਂ ਦੀ ਤੇ ਅੱਜ ਦੀ ਲੋਹੜੀ ਨੂੰ? ਉਸ ਤੋਂ ਬਾਅਦ ਦੁੱਲਾ ਜੀ ਦਾ ਵੀ ਜ਼ਿਕਰ ਕਰਾਂਗੇ। ਪੁਰਾਣੀ ਤੇ ਨਵੀਂ ਲੋਹੜੀ ਦਾ ਥੋੜ੍ਹਾ ਜਿਹਾ ਕੰਪੈਰੀਜ਼ਨ ਜ਼ਰੂਰ ਕਰੋ।
ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਧੀ ਵਿਆਹੀ, ਸੇਰ ਸ਼ੱਕਰ ਪਾਈ।
ਬਿਲਕੁਲ ਮਕਬੂਲ ਜੀ, ਪੰਜਾਬੀ ਜਿਹੜਾ ਸੱਭਿਆਚਾਰ ਹੈ, ਸਾਡਾ ਜਿਹੜਾ ਪੰਜਾਬ ਹੈ, ਜਿਹੜਾ ਉਹ ਤਿਉਹਾਰਾਂ ਦਾ ਦੇਸ਼ ਹੈ। ਸੋ ਲੋਹੜੀ ਇੱਕ ਸਾਂਝੀਵਾਲਤਾ ਦਾ ਪ੍ਰਤੀਕ ਹੈ।
ਵਾਹ।
ਲੋਹੜੀ ਦਾ ਜਿਹੜਾ ਤਿਉਹਾਰ ਹੈ, ਜੇ ਮੈਂ ਕਹਾਂ ਤੁਹਾਨੂੰ ਉੱਤਰੀ ਭਾਰਤ, ਜਿਹਦੇ ਵਿੱਚ ਰਾਜਸਥਾਨ, ਹਰਿਆਣਾ, ਪੰਜਾਬ ਤੇ ਜੰਮੂ ਕਸ਼ਮੀਰ, ਕਿਉਂਕਿ ਇਹ ਇੱਕ ਹਿੱਸਾ ਹੀ ਸੀ ਉਹ ਪੁਰਾਣਾ। ਜੇ ਪੰਜਾਬ ਦੀ ਗੱਲ ਕਰੀਏ, ਪੁਰਾਣੀ ਧਰਾਤਲ ਦੀ ਗੱਲ ਕਰੀਏ, ਜੀਓਗ੍ਰਾਫੀ ਦੀ ਗੱਲ ਕਰੀਏ, ਤਾਂ ਇੱਕ ਹਿੱਸਾ ਸੀ।
ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ।
ਜਿਹੜਾ ਪੰਜਾਬੀ ਸਾਹਿਤ ਦੇ ਵਿੱਚ, ਕਥਾਵਾਂ ਦੇ ਵਿੱਚ ਜ਼ਿਕਰ ਆਉਂਦਾ, ਜਿੱਦਾਂ ਤੁਸੀਂ ਕਿਹਾ ਵੀ ਦੁੱਲਾ ਭੱਟੀ ਵਾਲਾ। ਸੋ ਲੋਹੜੀ ਆਉਂਦੇ ਹੀ ਦੁੱਲਾ ਭੱਟੀ ਵਾਲਾ ਜਿਹੜਾ ਹੱਟੀਆਂ ਦੇ ਉੱਪਰ, ਬਾਜ਼ਾਰਾਂ ਤੇ ਮੁਹੱਲਿਆਂ ਦੇ ਵਿੱਚ ਗੂੰਜਦਾ ਹੈ, ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ।
ਗੂੰਜਦੀ ਆਵਾਜ਼ ਆਉਂਦੀ।
ਜੀ। ਸੋ ਭੱਟੀ ਵਾਲਾ ਦੀ ਗੱਲ ਕਰੀਏ, ਸੋ ਮੁਗਲ ਦਾ ਇੱਕ ਰਾਜ ਸੀ ਜਦੋਂ ਇਹ ਪੰਜਾਬ ਇੱਕ ਹਿੱਸਾ ਸੀ ਉਸ ਸਮੇਂ ਦੇ ਵਿੱਚ, ਤਾਂ ਮੁਗਲ ਸੈਨਿਕਾਂ ਦੇ ਅਤਿਆਚਾਰਾਂ ਦੇ ਵਿਰੁੱਧ ਦੁੱਲਾ ਭੱਟੀ ਵਾਲਾ ਆਪਣੇ ਆਪ ਦੇ ਵਿੱਚ ਇੱਕ ਸਮਾਜ ਦੇ ਦਰਦ ਨੂੰ ਸਮਝਣ ਵਾਲਾ ਉਹ ਵਿਅਕਤੀ ਸੀ, ਜਿਹਨੇ ਸਮਾਜ ਦੇ ਦਰਦ ਨੂੰ ਸਮਝਿਆ। ਜਿਹੜਾ ਮੁਗਲਾਂ ਦਾ ਜ਼ੁਲਮ ਸੀ,
ਉਹਦੇ ਖਿਲਾਫ ਡਟਿਆ ਹੋਇਆ।
ਹਾਂ, ਉਹਦੇ ਖਿਲਾਫ ਡਟਿਆ, ਉਹਨੇ ਇੱਕ ਜੰਗ ਜੀ ਲੜੀ।
ਹਾਂ, ਇਹ ਸੁੰਦਰ ਮੁੰਦਰੀ ਕੌਣ ਸੀ? ਗੱਲ ਉੱਥੇ ਹੀ ਲਿਆਉਣੀ ਹੈ ਵੀ ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ, ਇਹ ਇਹਨਾਂ ਦੀ ਕਥਾ ਕਿਵੇਂ ਜੁੜੀ ਹੈ ਇਹਨਾਂ ਦੇ ਨਾਲ?
ਇੱਕ ਵਿਅਕਤੀ ਸੀ, ਉਹਦੀਆਂ ਦੋ ਬੇਟੀਆਂ, ਸੁੰਦਰ ਤੇ ਮੁੰਦਰੀ ਉਹਨਾਂ ਦਾ ਨਾਮ ਸੀ। ਪਰਮਾਤਮਾ ਵੱਲੋਂ ਉਹਨਾਂ ਨੂੰ ਰਜਵਾਂ ਜਿਹੜਾ ਹੁਸਨ ਹੈ, ਕਾਇਨਾਤ ਨੇ ਉਹਨਾਂ ਧੀਆਂ ਨੂੰ ਦਿੱਤਾ ਹੋਇਆ ਸੀ, ਪਰ ਲੇਕਿਨ ਜ਼ਾਲਮ ਹਕੂਮਤ ਦੇ ਵਿੱਚ ਕੁਝ ਲੋਕ, ਜਿਹੜੇ ਮੁਗਲ ਸਨ, ਮਾੜੀਆਂ ਨਿਗਾਹਾਂ ਵੀ ਰੱਖਦੇ ਸਨ। ਤਾਂ ਮਕਬੂਲ ਜੀ, ਭਿਣਕ ਪੈਂਦੀ ਹੈ ਵੀ ਇਹਨਾਂ ਬੱਚੀਆਂ ਦਾ ਵਿਆਹ ਹੈ, ਕਿਉਂਕਿ ਇੱਕ ਪਿਓ ਹੈ ਜਿਹਦੇ ਮਨ ਵਿੱਚ ਡਰ ਹੈ, ਉਸ ਸਮੇਂ ਦਾ ਮਾਹੌਲ ਵੀ ਏਦਾਂ ਦਾ ਸੀ, ਡਰ ਦਾ ਸਾਇਆ ਸੀ। ਸੋ ਉਸ ਨੂੰ ਪਤਾ ਲੱਗਦਾ ਉਹਨਾਂ ਦੇ ਪਿਤਾ ਨੂੰ ਵੀ ਇੱਕ ਦੁੱਲਾ ਭੱਟੀ ਵਾਲਾ ਹੈ ਜੋ ਮਦਦ ਕਰ ਸਕਦਾ। ਸੋ ਦੁੱਲੇ ਭੱਟੀ ਵਾਲੇ ਕੋਲੋਂ ਜਾਂਦਾ ਹੈ ਤੇ ਅਰਜ਼ ਅਰਜ਼ੋਈ ਕਰਦਾ ਹੈ। ਸੋ ਦੁੱਲਾ ਭੱਟੀ ਵਾਲੇ ਨੂੰ ਰਹਿਮ ਆਉਂਦਾ ਹੈ ਤੇ ਰਾਤੋਂ ਰਾਤ ਉਹ ਵਾਅਦਾ ਕਰਦਾ ਵੀ ਤੇਰੀ ਧੀਆਂ ਦਾ ਵਿਆਹ ਅੱਜ ਰਾਤ ਨੂੰ ਹੀ ਮੈਂ ਰਚਾਵਾਂਗਾ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਪੰਜਾਬ ਦੇ ਵਿੱਚ ਤੇ ਜ਼ਿਆਦਾ ਕਰਕੇ ਉੱਤਰੀ ਭਾਰਤ ਆ ਜਿਹੜਾ ਸਾਡਾ, ਉਹਦੇ ਵਿੱਚ ਲੋਹੜੀ ਦਾ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਰੌਣਕਾਂ ਲੱਗਦੀਆਂ ਨੇ, ਭੰਗੜੇ ਪਾਏ ਜਾਂਦੇ ਆ। ਪੁਰਾਣੇ ਸਮੇਂ ਦੇ ਵਿੱਚ ਲੋਹੜੀ ਲੜਕਿਆਂ ਦੀ, ਜਿਵੇਂ ਪੁੱਤਰਾਂ ਦੀ ਲੋਹੜੀ ਜ਼ਿਆਦਾ ਮਨਾਈ ਜਾਂਦੀ ਸੀ। ਅੱਜ ਤਬਦੀਲੀ ਆਈ ਹੈ, ਤਬਦੀਲੀ ਆਉਣ ਨਾਲ ਬਦਲਾਅ ਹੋਇਆ, ਬਦਲਾਅ ਦੇ ਵਿੱਚ ਲੜਕੀਆਂ ਦੀ ਲੋਹੜੀ ਮਨਾਈ ਜਾਂਦੀ ਹੈ। ਅਕਸਰ ਲੋਹੜੀ ਪੁਰਾਣੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਮਨਾਈ ਜਾਂਦੀ ਸੀ, ਇੱਕ ਜ਼ਿਕਰ ਹੁੰਦਾ ਸੀ ਉਸ ਸਮੇਂ ਦੇ ਵਿੱਚ, ਅੱਜ ਵੀ ਹੁੰਦਾ ਹੈ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ ਸੇਰ ਸ਼ੱਕਰ ਪਾਈ। ਇਹ ਸਾਰੀਆਂ ਗੱਲਾਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਜੁੜੇ ਨੇ ਵਿਕਰਮਜੀਤ ਜੀ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ।
ਬਿਲਕੁਲ ਜੀ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਹਾਂ, ਲੋਹੜੀ ਦਾ ਤਿਉਹਾਰ ਹੈ, ਬੜੀ ਖੁਸ਼ੀ ਦਾ ਤਿਉਹਾਰ ਹੈ। ਰਿਉੜੀਆਂ, ਮੂੰਗਫਲੀਆਂ, ਅੱਗ ਜਾਲੀ ਜਾਂਦੀ ਹੈ, ਸੇਕਿਆ ਜਾਂਦਾ ਹੈ ਤੇ ਪੁਰਾਣੇ ਸਮੇਂ ਦੇ ਵਿੱਚ ਭੱਠੀਆਂ ਤੇ ਦਾਣੇ ਭੁੰਨੇ ਜਾਂਦੇ ਸੀ। ਤੇ ਕਿਸ ਤਰ੍ਹਾਂ ਦੇਖਦੇ ਹੋ ਪੁਰਾਣੇ ਸਮੇਂ ਦੀ ਤੇ ਅੱਜ ਦੀ ਲੋਹੜੀ ਨੂੰ? ਉਸ ਤੋਂ ਬਾਅਦ ਦੁੱਲਾ ਜੀ ਦਾ ਵੀ ਜ਼ਿਕਰ ਕਰਾਂਗੇ। ਪੁਰਾਣੀ ਤੇ ਨਵੀਂ ਲੋਹੜੀ ਦਾ ਥੋੜਾ ਜਿਹਾ ਕੰਪੈਰੀਜ਼ਨ ਜ਼ਰੂਰ ਕਰੋ।
ਬਿਲਕੁਲ ਮਕਬੂਲ ਜੀ, ਪੰਜਾਬੀ ਜਿਹੜਾ ਸੱਭਿਆਚਾਰ ਹੈ ਸਾਡਾ, ਜਿਹੜਾ ਪੰਜਾਬ ਹੈ ਜਿਹੜਾ, ਉਹ ਤਿਉਹਾਰਾਂ ਦਾ ਦੇਸ਼ ਹੈ। ਸੋ ਲੋਹੜੀ ਇੱਕ ਸਾਂਝੀਵਾਲਤਾ ਦਾ ਪ੍ਰਤੀਕ ਹੈ।
ਵਾਹ।
ਲੋਹੜੀ ਦਾ ਜਿਹੜਾ ਤਿਉਹਾਰ ਹੈ, ਜੇ ਮੈਂ ਕਹਾਂ ਤੁਹਾਨੂੰ ਉੱਤਰੀ ਭਾਰਤ, ਜਿਹਦੇ ਵਿੱਚ ਰਾਜਸਥਾਨ, ਹਰਿਆਣਾ, ਪੰਜਾਬ ਤੇ ਜੰਮੂ ਕਸ਼ਮੀਰ, ਕਿਉਂਕਿ ਇਹ ਇੱਕ ਹਿੱਸਾ ਹੀ ਸੀ ਉਹ ਪੁਰਾਣਾ। ਜੇ ਪੰਜਾਬ ਦੀ ਗੱਲ ਕਰੀਏ, ਪੁਰਾਣੇ ਧਰਾਤਲ ਦੀ ਗੱਲ ਕਰੀਏ, ਜੀਓਗ੍ਰਾਫੀ ਦੀ ਗੱਲ ਕਰੀਏ, ਤਾਂ ਇੱਕ ਹਿੱਸਾ ਸੀ। ਸੋ ਦੰਦ ਕਥਾਵਾਂ ਦੇ ਵਿੱਚ, ਜਿਹੜਾ ਪੰਜਾਬੀ ਸਾਹਿਤ ਦੇ ਵਿੱਚ, ਕਥਾਵਾਂ ਦੇ ਵਿੱਚ ਜ਼ਿਕਰ ਆਉਂਦਾ, ਜਿੱਦਾਂ ਤੁਸੀਂ ਕਿਹਾ ਵੀ ਦੁੱਲਾ ਭੱਟੀ ਵਾਲਾ। ਸੋ ਲੋਹੜੀ ਆਉਂਦੇ ਹੀ ਦੁੱਲਾ ਭੱਟੀ ਵਾਲਾ ਜਿਹੜਾ ਹੱਟੀਆਂ ਦੇ ਉੱਪਰ, ਬਾਜ਼ਾਰਾਂ ਤੇ ਮੁਹੱਲਿਆਂ ਦੇ ਵਿੱਚ ਗੂੰਜਦਾ ਹੈ, ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ।
ਗੂੰਜਦੀ ਆਵਾਜ਼ ਆਉਂਦੀ। ਜੀ।
ਸੋ ਭੱਟੀ ਵਾਲਾ ਦੀ ਗੱਲ ਕਰੀਏ, ਸੋ ਮੁਗਲ ਦਾ ਇੱਕ ਰਾਜ ਸੀ ਜਦੋਂ ਇਹ ਪੰਜਾਬ ਇੱਕ ਹਿੱਸਾ ਸੀ ਉਸ ਸਮੇਂ ਦੇ ਵਿੱਚ, ਤਾਂ ਮੁਗਲ ਸੈਨਿਕਾਂ ਦੇ ਅਤਿਆਚਾਰਾਂ ਦੇ ਵਿਰੁੱਧ ਦੁੱਲਾ ਭੱਟੀ ਵਾਲਾ ਆਪਣੇ ਆਪ ਦੇ ਵਿੱਚ ਇੱਕ ਸਮਾਜ ਦੇ ਦਰਦ ਨੂੰ ਸਮਝਣ ਵਾਲਾ ਉਹ ਵਿਅਕਤੀ ਸੀ, ਜਿਹਨੇ ਸਮਾਜ ਦੇ ਦਰਦ ਨੂੰ ਸਮਝਿਆ। ਜਿਹੜਾ ਮੁਗਲਾਂ ਦਾ ਜ਼ੁਲਮ ਸੀ
ਉਹਦੇ ਖਿਲਾਫ ਡਟਿਆ ਹੋਇਆ
ਹਾਂ, ਉਹਦੇ ਖਿਲਾਫ ਡਟਿਆ, ਉਹਨੇ ਇੱਕ ਜੰਗ ਜੀ ਲੜੀ। ਸੋ ਦੁੱਲਾ ਭੱਟੀ ਵਾਲੇ ਦਾ ਜਿਹੜਾ ਪਰਿਵਾਰ ਸੀ, ਉਹਦੇ ਫਾਦਰ ਨੂੰ ਵੀ ਸ਼ਹੀਦ ਕੀਤਾ ਗਿਆ ਮੁਗਲਾਂ ਵੱਲੋਂ, ਫੜ ਕੇ ਤਸੀਹੇ ਦਿੱਤੇ ਗਏ। ਸੋ ਦੁੱਲਾ ਭੱਟੀ ਵਾਲੇ ਦੇ ਮਨ ਦੇ ਵਿੱਚ ਉਹ ਬਦਲਾ ਲੈਣ ਦੀ ਭਾਵਨਾ ਦੇ ਨਾਲ ਦੁੱਲਾ ਭੱਟੀ ਵਾਲਾ ਜੰਗਲਾਂ ਦੇ ਵਿੱਚ ਹੋ ਤੁਰਦਾ ਹੈ ਤੇ ਜਿਹੜੀਆਂ ਸੁਗਾਤਾਂ ਮੁਗਲਾਂ ਦੀਆਂ ਆਉਂਦੀਆਂ ਸਨ, ਉਹਨਾਂ ਦੀ ਲੁੱਟ ਖੋਹ ਕਰਨ ਤੋਂ ਬਾਅਦ ਉਹ ਆਮ ਗਰੀਬਾਂ ਨੂੰ, ਲੋੜਵੰਦਾਂ ਨੂੰ ਤੇ ਕਿਰਤੀਆਂ ਨੂੰ ਉਹ ਵੰਡਦਾ ਮਦਦਗਾਰ ਸੀ ਲੋਕਾਂ ਦਾ।
ਸੀ,
ਸੋ ਸੁੰਦਰ ਮੁੰਦਰੀਏ।
ਹਾਂ, ਇਹ ਸੁੰਦਰ ਮੁੰਦਰੀ ਕੌਣ ਸੀ? ਗੱਲ ਉੱਥੇ ਲਿਆਉਣੀ ਹੈ ਵੀ ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ, ਇਹ ਇਹਨਾਂ ਦੀ ਕਥਾ ਕਿਵੇਂ ਜੁੜੀ ਹੈ ਇਹਨਾਂ ਦੇ ਨਾਲ?
ਇੱਕ ਵਿਅਕਤੀ ਸੀ, ਉਹਦੀਆਂ ਦੋ ਬੇਟੀਆਂ ਸੁੰਦਰ ਤੇ ਮੁੰਦਰੀ ਉਹਨਾਂ ਦਾ ਨਾਮ ਸੀ। ਪਰਮਾਤਮਾ ਵੱਲੋਂ ਉਹਨਾਂ ਨੂੰ ਰਜਵਾਂ ਜਿਹੜਾ ਹੁਸਨ ਹੈ ਕਾਇਨਾਤ ਨੇ ਉਹਨਾਂ ਧੀਆਂ ਨੂੰ ਦਿੱਤਾ ਹੋਇਆ ਸੀ, ਪਰ ਲੇਕਿਨ ਜ਼ਾਲਮ ਹਕੂਮਤ ਦੇ ਵਿੱਚ ਕੁਝ ਲੋਕ ਜਿਹੜੇ ਮੁਗਲ ਸਨ, ਮਾੜੀਆਂ ਨਿਗਾਹਾਂ ਵੀ ਰੱਖਦੇ ਸਨ। ਤਾਂ ਮਕਬੂਲ ਜੀ, ਭਿਣਕ ਪੈਂਦੀ ਹੈ ਵੀ ਇਹਨਾਂ ਬੱਚਿਆਂ ਦਾ ਵਿਆਹ ਹੈ, ਕਿਉਂਕਿ ਇੱਕ ਪਿਓ ਹੈ ਜਿਹਦੇ ਮਨ ਵਿੱਚ ਡਰ ਹੈ, ਉਸ ਸਮੇਂ ਦਾ ਮਾਹੌਲ ਵੀ ਏਦਾਂ ਦਾ ਸੀ, ਡਰ ਦਾ ਸਾਇਆ ਸੀ। ਸੋ ਉਸ ਨੂੰ ਪਤਾ ਲੱਗਦਾ ਉਹਨਾਂ ਦੇ ਪਿਤਾ ਨੂੰ ਵੀ ਇੱਕ ਦੁੱਲਾ ਭੱਟੀ ਵਾਲਾ ਹੈ ਜੋ ਮਦਦ ਕਰ ਸਕਦਾ। ਸੋ ਦੁੱਲੇ ਭੱਟੀ ਵਾਲੇ ਕੋਲੋਂ ਜਾਂਦਾ ਹੈ ਤੇ ਅਰਜ਼ ਅਰਜ਼ੋਈ ਕਰਦਾ ਹੈ। ਸੋ ਦੁੱਲਾ ਭੱਟੀ ਵਾਲੇ ਨੂੰ ਰਹਿਮ ਆਉਂਦਾ ਤੇ ਰਾਤੋਂ ਰਾਤ ਉਹ ਵਾਅਦਾ ਕਰਦਾ ਵੀ ਤੇਰੀ ਧੀਆਂ ਦਾ ਵਿਆਹ ਅੱਜ ਰਾਤ ਨੂੰ ਹੀ ਮੈਂ ਰਚਾਵਾਂਗਾ। ਉਹਨਾਂ ਦੇ ਪਿਓ ਦੀ ਭੂਮਿਕਾ ਉਸਨੇ ਬੰਨੀ ਤੇ ਦੋਨਾਂ ਇੱਕੋ ਘਰ ਦੇ ਵਿੱਚ ਉਹਨਾਂ ਧੀਆਂ ਨੂੰ ਵਿਆਹਿਆ, ਜਿਸ ਕਰਕੇ ਦੁੱਲੇ ਦੀ ਜਿਹੜੀ ਮਨਤਾ ਹੈ ਉਹ ਸਾਨੂੰ ਲੋਹੜੀ ਦੇ ਵਿੱਚੋਂ ਅਣਖਿੜਵੇਂ ਅੰਗ ਦੇ ਵਿੱਚੋਂ ਨਜ਼ਰ ਆਉਂਦੀ ਹੈ।
ਵਿਕਰਮ ਜੀ, ਤਾਂ ਹੀ ਇਸੇ ਕਰਕੇ ਦੁੱਲੇ ਨੇ ਧੀ ਵਿਆਹੀ ਸੇਰ ਸ਼ੱਕਰ ਪਾਈ। ਆਪ ਮਤਲਬ ਭਰਾ ਬਣ ਕੇ, ਪਿਓ ਬਣ ਕੇ ਉਹ ਲੜਕੀਆਂ ਦਾ, ਸੁੰਦਰ ਮੁੰਦਰੇ ਦਾ ਵਿਆਹ ਕੀਤਾ। ਇਹ ਜੋ ਸਾਡੀ ਨਿਊ ਜਨਰੇਸ਼ਨ ਹੈ, ਅਸੀਂ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਵੀ ਦੁੱਲੇ ਦੀ ਗਾਥਾ ਕੀ ਸੀ, ਉਹ ਦੱਸੀ ਹੈ ਵਿਕਰਮ ਜੀ ਨੇ, ਤੇ ਨਾਲ ਹੀ ਜਿਹੜੀਆਂ ਕੁੜੀਆਂ ਦੀ ਰੱਖਿਆ ਕੀਤੀ, ਧੀਆਂ ਦੀ ਰੱਖਿਆ ਕੀਤੀ, ਤਾਂ ਕਰਕੇ ਉਹ ਜਿਹੜਾ ਇਹ ਗਾਣਾ ਹੱਟੀਆਂ ਭੱਠੀਆਂ ਤੇ ਗੂੰਜਦਾ ਹੈ, ਲੋਕਾਂ ਦੇ ਘਰਾਂ 'ਚ ਗੂੰਜਦਾ ਹੈ। ਤੇ ਆਪਾਂ ਗੱਲ ਕਰੀਏ ਜੀ, ਮੁੰਡੇ ਜਦੋਂ ਕਿਸੇ ਦੇ ਘਰ 'ਚ, ਪਰਿਵਾਰ 'ਚ ਮੁੰਡਾ ਹੁੰਦਾ ਸੀ, ਖੁਸ਼ੀ ਮਨਾਉਂਦੇ ਸੀ, ਲੋਹੜੀ ਮਨਾਉਂਦੇ ਸੀ। ਪਰ ਅੱਜ ਸਮਾਂ ਐਸਾ ਆ ਗਿਆ, ਬੜੇ ਫੰਕਸ਼ਨ ਆਪਾਂ ਦੇਖ ਰਹੇ ਹਾਂ, ਕੱਲ੍ਹ ਤੋਂ ਪਰਸੋਂ ਤੋਂ ਧੀਆਂ ਦੀ ਵੀ ਲੋਹੜੀ ਮਨਾਈ ਜਾਂਦੀ ਹੈ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਆਧੁਨਿਕ ਸ਼ੈਲੀ ਦੇ ਦੌਰ ਦੇ ਵਿੱਚ ਤੁਸੀਂ ਵੇਖਿਆ ਹੋਣਾ ਵੀ ਪਿਛਲੇ 2-3 ਦਹਾਕਿਆਂ ਤੋਂ ਧੀਆਂ ਨੂੰ ਕੁੱਖ ਵਿੱਚ ਮਾਰਨ ਦੀ ਪ੍ਰਥਾ ਕਿੰਨੀ ਪ੍ਰਚਲਿਤ ਹੋਈ, ਕਿੰਨੇ ਡਾਕਟਰ ਜਿਹੜੇ ਨੇ, ਆਪਾਂ ਖੁਦ ਐਜ਼ ਏ ਜਰਨਲਿਸਟ ਦੇਖਿਆ ਵੀ ਕਿੰਨੇ ਅਲਟਰਾਸਾਊਂਡ ਜਿਹੜੀਆਂ ਮਸ਼ੀਨਾਂ
ਲਾਲਚ ਵਸ ਪਏ ਹੋਏ ਸੀ ਉਹ ਲੋਕ,
ਲਾਲਚ ਵਸ ਲੋਕ ਪਏ ਹੋਏ ਸੀ। ਧੀਆਂ ਦੀ ਗਿਣਤੀ ਕਿਤੇ ਨਾ ਕਿਤੇ ਘਟੀ ਵੀ, ਜਿਸ ਦੀ ਦੇਸ਼ ਦੀ ਡੈਮੋਕ੍ਰੇਸੀ ਨੇ ਚਿੰਤਾ ਵੀ ਕੀਤੀ। ਵੱਖ-ਵੱਖ ਆਰਗੇਨਾਈਜੇਸ਼ਨ, ਸੰਸਥਾਵਾਂ ਤੇ ਸਰਕਾਰਾਂ ਨੇ ਇਸ ਗੱਲ ਦੀ ਗੁਹਾਰ ਲਾਈ ਵੀ ਆਖਰ ਜੇ ਧੀਆਂ ਦੀ ਗਿਣਤੀ ਘਟਦੀ ਹੈ ਤਾਂ ਅਗਲਾ ਸਮਾਜ, ਅਗਲੀਆਂ ਪੀੜ੍ਹੀਆਂ ਕਿੱਦਾਂ ਚੱਲਣਗੀਆਂ। ਸੋ ਤੁਸੀਂ ਵੇਖ ਰਹੇ ਹੋ ਪਿਛਲੇ 10 ਸਾਲਾਂ ਤੋਂ ਜੇ IPS ਦਾ ਐਗਜ਼ਾਮ ਹੋਵੇ, IPS ਦਾ ਹੋਵੇ, UPSC ਦਾ ਹੋਵੇ, CBSE ਦਾ ਐਗਜ਼ਾਮ ਹੋਵੇ, ਪਲੱਸ 2 ਦਾ ਹੋਵੇ, ਧੀਆਂ ਹੀ ਨੰਬਰ 1 ਤੇ ਜਾ ਰਹੀਆਂ ਨੇ। ਤੇ ਕਲਪਨਾ ਚਾਵਲਾ ਵੀ ਕਿਸੇ ਦੀ ਧੀ ਸੀ ਜਿਹਨੇ ਪੁਲਾੜ ਦੇ ਵਿੱਚ ਗਈ। ਸੋ ਧੀਆਂ ਨੂੰ ਹੁਣ ਲੋਕ ਜਿਹੜੇ ਨੇ ਪੁੱਤਾਂ ਵਾਂਗ ਹੀ ਪਿਆਰ ਕਰਨ ਲੱਗ ਗਏ ਨੇ। ਸੋ ਇੱਕ ਕੁਲਦੀਪ ਮਾਣਕ ਦਾ ਗਾਣਾ ਕੀ ਹੋਇਆ
ਧੀ ਜੰਮ ਪਈ
ਕੁੱਖ ਤਾਂ ਸੁਲੱਖਣੀ ਹੋਈ। ਸੋ ਅੱਜ ਧੀਆਂ ਨੂੰ ਮੈਂ ਦੇਖਦਾ ਫੇਸਬੁੱਕ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ ਕਿੱਦਾਂ ਆਪਣੀ ਧੀਆਂ ਦੇ ਨਾਲ ਰਜਾਈ ਦੇ ਵਿੱਚ ਫੋਟੋ ਪਾਈ ਹੁੰਦੀ ਹੈ, ਲੱਲੀਆਂ ਪੱਬੀਆਂ ਗੱਲਾਂ, ਤੋਤਲੀਆਂ ਤੋਤਲੀਆਂ ਗੱਲਾਂ ਪਿਤਾ ਕਰਦੇ ਨੇ। ਸੋ ਇੱਕ ਸੁਨੇਹਾ ਇੱਕ ਚੰਗਾ ਜਾਂਦਾ ਹੈ। ਸੋ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਨੇ ਜਿਹੜੀਆਂ ਅੱਜ ਵੀ ਧੀਆਂ ਦੀ ਲੋਹੜੀ punjab sarkar ਵੱਲੋਂ ਵੀ ਮਨਾਈ ਜਾ ਰਹੀ ਹੈ। ਪਟਿਆਲਾ ਵਿੱਚ ਜਿੱਥੇ ਡਾਕਟਰ ਬਲਵੀਰ ਨੇ ਵਿਸ਼ੇਸ਼ ਮਹਿਮਾਨ ਨੇ, ਮੈਂ ਕਹਿੰਦਾ ਕਿ ਚੰਗਾ ਸੁਨੇਹਾ ਹੈ।
ਮਤਲਬ ਚੰਗੇ ਲੋਕ ਨੇ ਜਿਹੜੇ ਪੋਜ਼ਿਟਿਵ ਸੋਚ ਵਾਲੇ, ਉਹ ਭਾਵੇਂ ਕਿਸੇ ਪਰਿਵਾਰ 'ਚ ਹੋਣ ਭਾਵੇਂ ਸਰਕਾਰ 'ਚ ਹੋਣ, ਉਹ ਮਤਲਬ ਧੀਆਂ ਦੀ ਲੋਹੜੀ ਨੂੰ ਉਤਸ਼ਾਹਿਤ ਕਰ ਰਹੇ ਨੇ ਤਾਂ ਜੋ ਕੋਈ ਕਿਸੇ ਦੇ ਮਨ 'ਚ ਇਹ ਨਾ ਜਾਵੇ ਵੀ ਸਿਰਫ ਪੁੱਤ ਦੀ ਲੋਹੜੀ ਮਨਾਈ ਜਾਂਦੀ ਹੈ, ਤੇ ਉਹ ਧੀਆਂ ਨੂੰ ਵੀ ਮਾਣ ਮਹਿਸੂਸ ਹੋਵੇ ਵੀ ਸਾਡੇ ਮਾਂ ਪਿਓ ਨੇ ਜਿਹੜੇ ਸਾਡੀ ਵੀ ਲੋਹੜੀ ਮਨਾਉਂਦੇ ਆ। ਤੇ ਇੱਕ ਆਪਾਂ ਛੋਟਾ ਜਿਹਾ ਹੋਰ ਜ਼ਿਕਰ ਕਰੀਏ, ਜਿਵੇਂ ਉੱਤਰ ਭਾਰਤ ਦੀ ਗੱਲ ਕੀਤੀ, ਉਹ ਸਮਿਆਂ ਦੇ ਵਿੱਚ ਆਪਣਾ ਸਾਰਾ ਕਲਚਰ ਇੱਕ ਸੀ ਕਿਉਂਕਿ ਪੰਜਾਬ ਵੱਡਾ।
ਬਿਲਕੁਲ ਮਕਬੂਲ ਜੀ, ਬਹੁਤ ਵਧੀਆ ਸਵਾਲ ਕੀਤਾ, ਜਿਹੜੀ ਗੱਲ ਲੋਕਾਂ ਨੂੰ ਗਿਆਨ ਨਹੀਂ, ਕਿਉਂਕਿ ਸਾਲ ਚੜ੍ਹਦੇ ਪਹਿਲਾ ਹੀ ਤਿਉਹਾਰ ਲੋਹੜੀ ਆ ਢੁਕਦਾ, ਰੰਗਲਾ ਰੰਗਲਾ ਤਿਉਹਾਰ ਕਿਹਾ ਜਾਂਦਾ, ਇੰਤਜ਼ਾਰ ਹੁੰਦਾ ਤੇ ਠੰਡ ਦੇ ਵਿੱਚ ਨਿੱਘ ਦੇਣ ਵਾਲਾ ਤਿਉਹਾਰ, ਕਿਉਂਕਿ ਪੰਜਾਬ ਇੱਕ ਖੇਤੀ ਨਾਲ ਜੁੜਿਆ ਖੇਤੀ ਪ੍ਰਧਾਨ ਸੂਬਾ ਸੀ। ਉਸ ਸਮੇਂ ਦੇ ਵਿੱਚ ਜ਼ਿਮੀਂਦਾਰ ਜੇ ਜ਼ਮੀਨ ਆਪਣੀ ਚੁਕੌਤੇ ਤੇ ਦੇਣੀ ਹੈ, ਉਧਾਰ ਦੇਣਾ ਹੈ, ਕਿਸੇ ਤੋਂ ਲੈਣਾ ਹੈ, ਤਾਂ ਇਹ ਲੋਹੜੀ ਵਾਲੇ ਦਿਨ ਹੀ ਇੱਕ ਵਹੀ ਖਾਤਾ, ਆਰਥਿਕ ਵਹੀ ਖਾਤੇ ਦੇ ਰੂਪ ਵਜੋਂ ਦੀ ਤਿਆਰੀ ਵਜੋਂ ਮੰਨਿਆ ਜਾਂਦਾ ਸੀ, ਜਿਹਨੂੰ ਆਪਾਂ ਵਿੱਤੀ ਵਰ੍ਹਾ ਕਹਿ ਦਿੰਦੇ ਹਾਂ। ਅੱਜ ਕੱਲ ਮਾਰਚ ਦੇ ਵਿੱਚ ਜਦੋਂ ਫਾਈਨੈਂਸ਼ੀਅਲ ਈਅਰ ਆਉਂਦਾ ਹੈ, ਬੈਂਕਾਂ ਦੇ ਵਿੱਚ ਵਿੱਤੀ ਵਰ੍ਹਾ ਕਹਿੰਦੇ, ਸੋ ਇੱਕ ਤਰ੍ਹਾਂ ਦਾ ਇਹ ਵਿੱਤੀ ਵਰ੍ਹੇ ਦਾ ਰੂਪ ਵੀ ਸੀ ਲੋਹੜੀ।
ਜੀ ਅੱਛਾ, ਹੁਣ ਆਪਾਂ ਥੋੜਾ ਜਿਹਾ ਪੁਰਾਣੀ ਲੋਹੜੀ, ਜਿਵੇਂ ਮੈਂ ਦੱਸਿਆ ਸੀ ਵੀ ਆਪਣੀਆਂ ਚਾਰ ਪੰਜ ਸਟੇਟਾਂ ਇੱਕ ਸੀਗੀਆਂ, ਇਕੱਠੇ ਸੀ, ਵਿਰਾਸਤ ਸਾਂਝੀ ਸੀ। ਅੱਜ ਮਾਡਰਨ ਨਹੀਂ ਹੋ ਗਿਆ ਥੋੜਾ ਜਿਹਾ ਜ਼ਿਆਦਾ? ਜਿਵੇਂ ਹੁਣ ਤੁਸੀਂ ਆਪ ਖੁਦ ਵਿਚਰਦੇ ਹੋ ਸਮਾਜ ਦੇ ਵਿੱਚ, ਭੱਠੀਆਂ ਦੇ ਉੱਤੇ ਸਾਰਾ ਕੁਝ ਤਿਆਰ ਹੁੰਦਾ ਸੀ, ਬਣਦੇ ਸੀ, ਪਿੰਨੀਆਂ ਬਣਦੀਆਂ ਸੀ ਜਾਂ ਰਿਉੜੀਆਂ, ਸਭ ਕੁਝ ਤਿਆਰ ਹੁੰਦਾ ਸੀ, ਉਹ ਕਿਤੇ ਨਾ ਕਿਤੇ ਗੈਪ ਹੋ ਗਿਆ, ਸਭ ਸਿੰਥੈਟਿਕਸ ਦੇ ਰੂਪ ਦੇ ਵਿੱਚ ਵੀ ਆ ਰਿਹਾ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਤੁਸੀਂ ਬੜੀ ਚੰਗੀ ਗੱਲ ਕੀਤੀ ਵੀ ਪਿਆਰ ਮੁਹੱਬਤ ਲੜੀਆਂ ਦੇ ਨਾਲ ਜਿਹੜੇ ਪਰੋਏ ਸਨ ਮੇਲੇ ਤਿਉਹਾਰ, ਅੱਜ ਸਾਂਝੀਵਾਲਤਾ ਦਾ ਪ੍ਰਤੀਕ ਨਹੀਂ, ਟੁੱਟ ਚੁੱਕੇ ਨੇ। ਉਹ ਪਿਆਰ ਮੁਹੱਬਤ ਨਹੀਂ ਰਹੀ। ਤੁਸੀਂ ਵੇਖੋ ਵੀ ਹੁਣ ਵੀ ਲੋਕ ਜਿਹੜੇ ਨੇ ਮਾਲ ਦੇ ਵਿੱਚ ਜਾਣਗੇ, ਪੈਕਿੰਗ ਵਾਲੀਆਂ ਚੀਜ਼ਾਂ, ਫੁੱਲੇ ਨੇ, ਗੁੜ ਹੈ, ਸ਼ੱਕਰ ਹੈ, ਤਿਲ ਨੇ। ਸੋ ਮੁਹੱਬਤ ਦੀਆਂ ਲੜੀਆਂ ਜਿਹੜੀ ਪਰੋਂਦੀ ਲੋਹੜੀ ਹੈ, ਉਹ ਨਹੀਂ ਰਿਹਾ। ਹੁਣ ਤੁਸੀਂ ਵੇਖੋ ਵੀ ਪਹਿਲਾਂ
ਕੁਆਲਿਟੀ ਵੀ ਜਾ ਰਹੀ ਹੈ, ਘਟਦੀ ਜਾ ਰਹੀ ਹੈ ਤੇ ਪਿਆਰ ਵੀ ਘਟਦਾ ਜਾ ਰਿਹਾ। ਇਹਨੂੰ ਕਿਵੇਂ ਬਰਕਰਾਰ ਆਪਾਂ ਰੱਖਾਂਗੇ?
ਬਰਕਰਾਰ ਦਾ ਤਾਂ ਇਹੀ ਹੈ ਵੀ ਵੇਖੋ ਜਿਹੜਾ ਅੱਜ ਦਾ ਮਾਡਰਨ ਜਿਹੜਾ ਸਮਾਜ ਹੈ, ਜਿਹੜੇ ਲੋਕ ਨੇ ਬੜੇ, ਉਹ ਪਹਿਲਾਂ ਕੋਈ ਪੜ੍ਹਾਈ ਦੇ ਇੰਨੇ ਸਾਧਨ ਨਹੀਂ ਸਨ, ਅੱਜ ਐਜੂਕੇਟਡ ਨੇ। ਤੁਸੀਂ ਵੇਖਿਆ ਵੀ ਹਰ ਨੌਜਵਾਨ ਘੱਟੋ ਘੱਟ BA, ਘੱਟੋ ਘੱਟ ਹਰ ਵਿਅਕਤੀ BA ਕਰ ਰਿਹਾ, ਚਾਹੇ ਗਰੀਬ ਘਰ ਦਾ ਵੀ ਬੱਚਾ ਹੈ। ਸੋ ਪੜ੍ਹਾਈ ਦੇ ਨਾਲ ਨਾਲ, ਪੜ੍ਹਾਈ ਮਾਇਨਾ ਨਹੀਂ ਰੱਖਦੀ, ਡਿਗਰੀਆਂ ਤੇ ਡਿਪਲੋਮੇ, ਸਾਨੂੰ ਆਪਣੇ ਸੰਸਕਾਰ, ਆਪਣੇ ਕਲਚਰ ਦੇ ਪ੍ਰਤੀ ਵੀ ਡੁੱਬਣਾ ਪਵੇਗਾ, ਸੋਚਣਾ ਪਵੇਗਾ, ਵੇਖਣਾ ਪਵੇਗਾ। ਠੀਕ ਹੈ, ਅੱਜ ਵੈਸਟਰਨ ਕਲਚਰ ਸਾਡੇ ਉੱਤੇ ਹੈਵੀ ਹੋ ਚੁੱਕਿਆ, ਅਸੀਂ ਉਹ 'ਚ ਖੁੱਭ ਚੁੱਕੇ ਹਾਂ, ਪਰ ਲੇਕਿਨ ਜੇ ਗੱਲ ਕਰੀਏ ਤਿਉਹਾਰਾਂ ਦੀ ਤਾਂ ਸਾਨੂੰ ਜਨਵਰੀ ਤੋਂ ਸਾਡੇ ਤਿਉਹਾਰ ਸ਼ੁਰੂ ਹੋ ਜਾਂਦੇ ਨੇ। ਕੱਲ ਮਾਘੀ ਹੈ ਮੁਕਤਸਰ ਦੀ ਧਰਤੀ ਦੇ ਉੱਪਰ,
ਕਿੰਨੀ ਹਦਵਾਣੇ ਦੀ ਢਾਬ ਦੇ ਉੱਤੇ ਜਿੱਥੇ
40 ਮੁਕਤਿਆਂ ਦੀ ਧਰਤੀ। ਸੋ ਸਾਡੇ ਬੱਚਿਆਂ ਨੂੰ ਜੇ ਉਹਨਾਂ ਕੋਲ ਮੋਬਾਈਲ ਹੈ, ਉਹ ਕੱਲ ਦਾ ਦਿਨ ਉਸ ਮਾਘੀ ਦੇ ਇਤਿਹਾਸ ਨੂੰ ਵੇਖਣ, ਪੜ੍ਹਨ ਵਾਚਣ ਵੀ ਉਹ ਇਤਿਹਾਸ ਕੀ ਸੀ, ਵੀ ਕਿੱਦਾਂ ਉਹਨਾਂ ਨੂੰ ਕਿੱਦਾਂ ਦਰਕਾਰ ਪੈਂਦੀ ਹੈ ਵੀ ਜਾਓ ਤੁਸੀਂ ਚੂੜੀਆਂ ਪਾ ਲਓ, ਤੇ ਕਿੱਦਾਂ ਫਿਰ ਆਪਣੇ ਲੜਾਈ ਦੀ ਜੰਗ ਦੇ ਵਿੱਚ ਜਾਂਦੇ ਨੇ, ਤਾਂ ਕਿੱਦਾਂ ਉਹ ਸ਼ਹੀਦ ਹੁੰਦੇ ਨੇ। ਅੱਜ ਉਹ ਪਵਿੱਤਰ ਜਿਹੜੀ ਧਰਤੀ ਬੇਦਾਵਾ ਪਾੜ।
ਆਖਰ ਨੂੰ ਗੁਰੂ ਨੂੰ ਕਹਿੰਦੇ ਆ ਬੇਦਾਵਾ ਪਾੜ,
ਸੋ ਸਾਨੂੰ ਲੋੜ ਹੈ ਨੌਜਵਾਨਾਂ ਨੂੰ, ਜੇ ਤੁਹਾਡੇ ਹੱਥਾਂ 'ਚ ਸਮਾਰਟਫੋਨ ਨੇ, ਘੱਟੋ ਘੱਟ ਤੁਸੀਂ ਵੇਖਿਆ ਮਕਬੂਲ ਜੀ ਵੀ ਅੱਜ ਬਹੁਤ ਸਾਰੇ ਨੌਜਵਾਨ ਨੇ ਦੁਬਾਰਾ ਫਿਰ ਪੱਗਾਂ ਬੰਨ੍ਹਣ ਲੱਗ ਗਏ ਨੇ। ਪੱਗਾਂ ਦੇ ਜਿਹੜੇ ਉਸਤਾਦ ਨੇ ਕਿੰਨੀ ਕਿੰਨੀ ਸੋਹਣੀਆਂ ਪੱਗਾਂ ਤੁਹਾਨੂੰ ਸਿਖਾ ਰਹੇ ਨੇ ਘਰ ਬੈਠਿਆਂ ਨੂੰ, ਜਦ ਕਿ ਕਈ ਵਾਰੀ ਸ਼ਰਮ ਝਿਜਕ ਹੁੰਦੀ ਸੀ, ਵਿਆਹ ਦੀ ਪੱਗ ਵੀ ਕਈ ਵਾਰੀ ਕਿਸੇ ਦੇ ਘਰੋਂ ਲੋਕ ਬਣਾ ਕੇ ਆਉਂਦੇ ਸਨ। ਸੋ ਹੁਣ ਸਾਡੇ ਜਿਹੜੇ ਸਾਨੂੰ ਇੰਨਾ ਫਾਇਦਾ ਹੋਇਆ ਟੈਕਨੋਲੋਜੀ ਦਾ, ਗੁਰਬਾਣੀ ਸਰ ਅਸੀਂ ਨਾਲ ਜੁੜੇ ਆ, ਸਾਨੂੰ ਗੁਰਬਾਣੀ ਸਿੱਖ ਇਤਿਹਾਸ ਬਾਰੇ ਵੀ ਚਾਨਣਾ ਪਾ ਰਹੀ ਹੈ, ਸਾਨੂੰ ਪੱਗਾਂ ਬੰਨ੍ਹਣਾ ਵੀ ਸਿਖਾ ਰਿਹਾ ਮੋਬਾਈਲ। ਸੋ ਲੋੜ ਹੈ ਵੀ ਸਾਡੇ ਪੰਜਾਬ ਦਾ ਐਡਾ ਵੱਡਾ ਇਤਿਹਾਸ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਜੋ ਸਾਡਾ ਇਤਿਹਾਸ ਹੈ, ਜੋ ਸਾਨੂੰ ਮਿਲਿਆ ਵਿਰਸੇ ਦੇ ਵਿੱਚੋਂ, ਅੱਜ ਵੀ ਉਹ ਪੁਰਾਤਨ ਜਗ੍ਹਾ ਸਾਡੇ ਕੋਲ ਮੌਜੂਦ ਨੇ। ਤੁਸੀਂ ਵੇਖਿਆ ਵੀ ਹੁਣ ਫਤਿਹਗੜ੍ਹ ਸਾਹਿਬ ਦੇ ਉੱਪਰ ਕਿੰਨੇ ਲੋਕ ਨਤਮਸਤਕ ਹੋਏ,
ਅਮੀਰ ਵਿਰਸਾ ਸਾਡਾ,
ਕਿੱਡਾ ਅਮੀਰ ਵਿਰਸਾ, ਤੇ ਉੱਥੇ ਜਾ ਕੇ ਹੰਝੂ ਵਹਿ ਤੁਰਦੇ ਨੇ ਜਦੋਂ ਆਪਾਂ ਉਸ ਦੀਵਾਰ ਵੱਲ ਵੇਖਦੇ ਹਾਂ।
ਸੁਣਦੇ ਆ, ਜਦੋਂ ਦੇਖਦੇ ਆ ਜਦੋਂ।
ਸੋ ਜਿਹੜੀ ਤੁਸੀਂ ਗੱਲ ਕਹੀ ਵੀ ਸਾਡੇ ਕਲਚਰ ਨੂੰ ਤੁਸੀਂ ਚੰਗੀ ਤਰ੍ਹਾਂ, ਜੇ ਅੱਜ ਲੋਹੜੀ ਹੈ ਤਾਂ ਹਰ ਨੌਜਵਾਨ, ਅੱਜ ਅੱਧਿਆਂ ਨੂੰ ਤਾਂ ਇਹ ਨਹੀਂ ਪਤਾ ਸੁੰਦਰ ਮੁੰਦਰੀ ਨਹੀਂ ਪੂਰਾ ਬੋਲਣਾ ਆਉਂਦਾ, ਤਾਂ ਮੈਂ ਕਹਿੰਦਾ ਮੋਬਾਈਲ ਵਿੱਚੋਂ ਸਿੱਖ ਲੈਣ ਯਾਰ।
ਮਤਲਬ ਜਿਹੜੀ ਤੁਸੀਂ ਇਹ ਕਹਿੰਦੇ ਹੋ ਟੈਕਨੋਲੋਜੀ ਹੈ, ਜੇ ਇਹਨੂੰ ਗਲਤ ਸੋਚ ਨਾ ਵਰਤੀਏ, ਚੰਗੀ ਸੋਚ ਨਾਲ ਦੇਖੀਏ ਤਾਂ ਇਹਦੇ ਵਿੱਚ ਵੀ ਅਸੀਂ ਬਹੁਤ ਕੁਝ ਪ੍ਰਾਪਤ ਕਰ ਸਕਦੇ
ਬੜਾ ਗੂੜਾ ਰੰਗ ਚੜ੍ਹ ਸਕਦਾ, ਲੋਹੜੀ ਨੂੰ ਹੋਰ ਗੂੜਾ ਅਸੀਂ ਕਰ ਸਕਦੇ ਹਾਂ।
ਹਾਂ। ਜੀ, ਗੱਲਬਾਤ ਕਰਨ ਲਈ ਸ਼ੁਕਰੀਆ, ਧੰਨਵਾਦ।
ਧੰਨਵਾਦ।
ਗੱਲਬਾਤ ਕਰ ਰਹੇ ਸੀ ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀਨੀਅਰ ਪੱਤਰਕਾਰ ਬਿਕਰਮ ਜੀ ਦੇ ਨਾਲ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਲੋਹੜੀ ਬਾਰੇ ਆਪਾਂ ਡਿਸਕਸ ਕੀਤੀ ਹੈ ਤੇ ਨੌਜਵਾਨ ਪੀੜ੍ਹੀ ਨੂੰ ਅਪੀਲ ਵੀ ਕੀਤੀ ਹੈ ਕਿਸ ਤਰ੍ਹਾਂ ਜਿਹੜੇ ਸਾਡੇ ਪਿਆਰ ਦੇ ਰੰਗ ਨੇ, ਇਹ ਜਿਹੜੇ ਤਿਉਹਾਰ ਆ ਸਾਡੇ ਨੇੜਤਾ ਦਾ ਪ੍ਰਤੀਕ ਨੇ, ਅਸੀਂ ਦੂਰ ਹੁੰਦੇ ਜਾਂਦੇ ਹਾਂ। ਕਿਉਂ ਨਾ ਅਸੀਂ ਜੇ ਕਿ ਅਸੀਂ ਦੇਖਦੇ ਹਾਂ ਸਾਡੇ ਇਤਿਹਾਸ ਤੇ ਝਾਤ ਮਾਰੀਏ, ਜਿੱਦਾਂ ਗੁਰੂਆਂ ਦੀ ਗੱਲ ਕੀਤੀ ਹੈ, ਕੱਲ੍ਹ ਨੂੰ ਮਾਘੀ ਦਾ ਦਿਹਾੜਾ ਮਨਾਇਆ ਜਾਣਾ, ਉੱਥੇ ਕਿਸ ਤਰ੍ਹਾਂ ਬੇਦਾਵਾ ਪਾੜਿਆ ਗਿਆ ਸੀ, ਗੁਰੂ ਜੀ ਤੋਂ ਬੇਦਾਵਾ ਪੜਵਾਇਆ, ਮਿੰਨਤਾਂ ਕੀਤੀਆਂ, ਤਾਂ ਜਾ ਕੇ ਗੁਰੂ ਜੀ ਨੇ ਉਹਨਾਂ ਨੂੰ ਹਿੱਕ ਦੇ ਨਾਲ ਲਾਇਆ ਸੀ। ਟੁੱਟੀ ਗੰਢੀ ਗੁਰੂ ਘਰ ਆ, ਉੱਥੇ ਸਾਰੇ ਨਤਮਸਤਕ ਹੋਣਗੇ ਕੱਲ। ਇਸੇ ਤਰ੍ਹਾਂ ਨੌਜਵਾਨ ਪੀੜ੍ਹੀ ਸਾਡੀ ਜੇ ਟੈਕਨੋਲੋਜੀ ਨਾਲ ਜੁੜੀ ਹੈ ਤਾਂ ਚੰਗੇ ਕੰਮ ਨੂੰ ਲੈ ਕੇ, ਚੰਗੀ ਸੋਚ ਨੂੰ ਲੈ ਕੇ ਅੱਗੇ ਵਧੇ, ਤਾਂ ਹੀ ਜਾ ਕੇ ਨੌਜਵਾਨ ਪੀੜ੍ਹੀ ਹੈ ਜਿਹੜੀ ਆਪਣੇ ਪਰਿਵਾਰ ਨਾਲ ਤੇ ਰਿਸ਼ਤੇਦਾਰਾਂ ਨਾਲ ਜੁੜ ਸਕਦੀ ਹੈ ਤੇ ਆਪ ਤਰੱਕੀ ਕਰ ਸਕਦੀ ਹੈ।